ਠੀਕ ਹੈ ਬਾਈ।
ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Kissan pashu palak ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਲੌਂਗੋਵਾਲ ਬੱਕਰਾ ਮੰਡੀ ਤੇ, ਜਿਹੜੀ ਮਹੀਨੇ 'ਚ ਦੋ ਵਾਰ 13 ਤੇ 26 ਤਰੀਕ ਨੂੰ ਲੱਗਦੀ ਹੈ। ਦੋਸਤੋ, ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਪੱਠ ਨਜ਼ਰ ਆ ਰਹੀ ਹੈ। ਬਾਕੀ ਗੱਲਬਾਤ ਡਿਟੇਲ ਸਾਰੀ ਬਾਈ ਤੋਂ ਪੁੱਛ ਦੂੰਗਾ ਇਹਦੀ ਤੇ ਬਾਈ ਦਾ ਨੰਬਰ ਲਾ ਦੂੰਗਾ ਸਕਰੀਨ ਤੇ, ਜਿਹਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਲਿਓ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਆ ਬਾਈ?
ਬਾਈ ਜਗਸੀਰ ਸਿੰਘ।
ਕਿਹੜੇ ਪਿੰਡ ਤੋਂ ਆਏ ਹੋ?
ਬਾਈ ਪਿੰਡ ਕੈਂਪਰ ਤੋਂ।
ਵਪਾਰ ਦਾ ਕੰਮ ਕਰਦੇ ਹੋ?
ਨਾ ਬਾਈ, ਸ਼ੌਂਕ ਦੀ ਰੱਖੀ ਹੋਈ ਨਾ ਘਰੇ, ਘੋੜੀ ਨਾਲ ਵਪਾਰ ਕਰਦੇ ਆ ਬਾਈ ਆਪਾਂ।
ਅੱਛਾ, ਘੋੜੀਆਂ ਦਾ।
ਹਾਂ, ਇਹਦੀ 2 ਮਹੀਨੇ ਵੀਰੇ।
ਇਹਦੀ ਉਮਰ ਕਿੰਨੀ ਆ? 2 ਮਹੀਨੇ।
ਹਾਂ,
ਇੰਨੀ ਨਿੱਕੀ ਨੂੰ ਵੇਚ ਦੇਗਾ ਯਾਰ?
ਬਸ ਆਏਗਾ ਵੀ ਫਿਰ ਦੁਬਾਰਾ ਗੱਭਣ ਰਹਿ ਗਈ, ਮਹੀਨੇ ਦੀ ਗੱਭਣਾ। ਬਾਕੀ ਬੱਕਰੀ ਹੁਣ ਦੁੱਧ ਸੁੱਕਣ ਲੱਗ ਗਈ, ਫਿਰ ਆਏਗਾ ਵੀ ਫੇਰ ਵੀ ਪੱਤੇ ਲਖਾਊਗੀ, ਅਗਲੇ ਕੋਲ ਵੀ ਪੱਤੇ ਖਾਊ ਜਾ ਕੇ।
ਅੱਛਾ, ਕਿੰਨੇ ਪੈਸੇ ਮੰਗਦਾ ਇਹਦੇ?
ਹਾਂ, ਇਹਦਾ ਰੁਪਿਆ 5000 ਬਾਈ।
ਕਿੰਨੇ ਕੁ ਦੀ ਦੇ ਦੇਗਾ? ਨਿੱਕੀ ਜੀ ਤਾਂ ਹੈਗੀ ਆ।
ਨਿੱਕੀ ਦਾ ਕਿਉਂ ਆ ਮਾਲ ਉਹੀ ਲੱਗੀ ਨਾ ਤੈਨੂੰ ਨਿੱਕੀ ਦਾ।
ਆ ਨਿੱਕੀ ਜੀ ਤਾਂ ਹੈਗੀ ਯਾਰ, ਆ ਦੇਖ ਆ, ਜਮੀ ਨਿੱਕੀ ਜੀ ਆ।
ਅੱਛਾ
ਇਹਦਾ ਮੈਂ 5 ਮੰਗਿਆ, ਜੇ ਕਿਤੇ ਪੱਕੇ ਵਪਾਰੀ ਕੋਲ ਹੁੰਦੀ ਇਸ ਦਾ 10 ਮੰਗਦਾ ਅਗਲਾ।
ਅੱਛਾ।
ਨਹੀਂ 10 ਤਾਂ ਯਾਰ ਬਹੁਤ ਵੱਡੀਆਂ ਵੱਡੀਆਂ ਦਾ ਮੰਗੀ ਜਾਂਦਾ।
ਹਾਂ, ਨਾ ਨਾ,
ਪੱਕੀ ਜੀ ਗੱਲ ਦੱਸ, ਕਿੰਨੇ ਦੀ ਦੇਵੇਂਗਾ
ਮੈਂ ਤਾਂ ਬਾਈ ਨੂੰ ਸੌਦਾ ਕਹਿੰਦਾ ਵੀ ਬੋਲ, ਮੈਂ 5 ਮੰਗਿਆ, ਤੂੰ ਦੱਸ।
ਇਹਦਾ ਰੰਗ ਕਿਹੜਾ ਆ ਜਾਂਦਾ ਬਾਈ?
ਬਾਈ? ਤੂੰ ਬੋਲ ਫਿਰ, ਕਿੰਨੇ ਲਾਉਣਾ ਦੱਸ।
ਰੁਪਿਆ ਦਾ 3000 ਦਿੰਦਾ ਬਾਈ।
3000।
ਲੈ ਬਾਈ
ਉਹ ਠੀਕ ਆ ਬਾਈ, ਹੁਣ ਨਿੱਕੀ ਜੀ ਤਾਂ ਹੈਗੀ ਆ,
ਮੇਰੀ ਗੱਲ ਹੁਣ ਇਹ 3000 ਮੈਂ 5 ਕਰ ਰਿਹਾ, ਵਿੱਚ ਵਿਚਾਲੇ ਕਰ ਲੈ। ਮੈਂ ਨਾ ਕਹਿੰਦਾ ਆਪਾਂ ਭੱਜਾ ਪੱਲਾ ਜੱਟ ਸੌਦਾ ਬਾਈ।
ਦੱਸ। ਅੱਛਾ,
100-200 ਹੋਰ ਪਾ ਲੈ।
ਨਾ ਨਾ, 100 200 ਵਾਲੇ ਗੱਲ ਕਿੱਥੇ ਚੱਲਦੀ ਹੈ ਲਾਣੇ ਤੇਰਾ।
ਹੋਰ ਕਿੰਨੇ ਕਿੰਨਾ ਚੱਲੂਗੀ?
ਨਾ ਨਾ, 4500 ਦੇ ਦੇ, ਗੱਲ ਕਰ।
ਉਹ ਦੇ ਦੇ ਬਾਈ ਨੂੰ, ਪਾਲਣ
ਕਿਹੜੀ ਦਾ?
ਕਰਾ ਬਰਾੜ ਕਰਾਈ ਯਾਰ, ਸੌਦਾ ਕਰਾ।
ਵਾਲਾ ਬਰਾੜਾ ਕਰਾ ਯਾਰ ਬਾਈ।
ਕਿਹੜੀ ਦਾ?
4500 ਕਹਿੰਦਾ ਇਹਦਾ, ਉਹ
ਹਾਂ,
ਇਹਦਾ 5 ਮੰਗਦਾ ਬਾਈ ਨੇ, 3 ਲਾਤਾ, 3200 ਲਾਤਾ ਬਾਈ ਨੇ।
ਬਾਈ ਨੇ 3200 ਲਾਤਾ।
ਆ ਫਿਰ 100 200 ਹੋਰ ਪਾ ਲੈ,
ਫਿਰ ਪਾ ਲਓ
ਉਹ
ਤੂੰ ਵੀ ਥੱਲੇ ਆ
ਹੋਰ।
ਠੀਕ ਆ, ਆ ਜਾ ਥੱਲੇ।
ਯਾਰ,
ਬਰਾੜ ਨੂੰ
ਨਾ
ਤੂੰ ਵੀ ਥੱਲੇ ਆ ਜਾ,
ਘੋੜੀਆਂ ਦਾ ਵਪਾਰੀ ਆ
ਨਵੇੜ ਦੇ।
ਤੂੰ ਵੀ ਫਿਰ ਥੱਲੇ ਆ ਜਾ,
ਬਰਾੜਾ, ਘੋੜੀਆਂ ਦਾ ਵਪਾਰੀ ਆ, ਮੰਨਦਾ ਨਹੀਂ।
ਨਾ ਨਾ,
ਬਰਾੜ ਕਰਾਈ,
ਤੂੰ ਵੀ ਥੱਲੇ ਆ ਜਾ, ਕੁਛ
ਉਹ ਠੀਕ ਹੈ ਬਾਈ, ਪਾਲਣ ਵਾਲਾ ਬੰਦਾ, ਤੂੰ ਦੇ ਦੇ
ਸੌਦਾ ਕਰਾ ਦੇ।
ਮੈਂ ਤਾਂ ਮੇਰੇ ਨਾਲ ਮੈਂ ਨਜਾਇਜ਼ ਬਾਈ ਤੋਂ ਮੰਗੀ ਨਹੀਂ।
ਇਹਨੂੰ।
ਮੈਂ 6.5 ਪਹਿਲਾਂ 6.5 ਕਿਹਾ ਸੀਗਾ,
ਅੱਛਾ
ਅੱਛਾ
ਇਹ ਮੇਰੇ ਨਾਲ ਦੇ ਕਹਿੰਦਾ 5 ਮੰਗਾ, ਮੈਂ 5 ਮੰਗ ਲੈਣੇ ਆ,
ਅੱਛਾ, ਉਹ
ਅੱਛਾ
ਕੀ ਫਰਕ ਪੈਂਦਾ?
ਬਾਲੀ ਨਿੱਕੀ ਜੀ ਆ, ਬਾਈ ਨੇ ਪੈਸੇ ਤਾਂ
ਉਹ ਨਹੀਂ ਨਹੀਂ ਨਹੀਂ,
ਉਹ
ਜਾਇਜ਼ ਹੀ ਲਾਤੇ ਤੇ।
ਨਾ ਨਾ ਨਾ, ਇਹਦਾ ਕੁਆਲਿਟੀ ਆ ਬਾਈ,
ਰੰਗ ਵੀ ਪੂਰਾ ਇਹਦਾ, ਕਾਲੀ ਹੁੰਦੀ ਫਿਰ ਲੈ ਲੈਂਦੇ ਆ।
35 35 ਚ ਦੇਖ ਲਾ,
ਕੁਆਲਿਟੀ ਵੀ ਹੈ ਨਾ,
ਦੇਖ ਕੇ ਜੇ ਲੈ ਲੈ ਯਾਰ,
ਦੇਖ ਲੈਣ ਦਾ ਫਿਰ ਲਾਸਟ ਰੇਟ ਹੀ
ਕੁਆਲਿਟੀ।
ਬਹੁਤ ਘੱਟ ਹੋ ਰਿਹਾ।
ਲਾ।
35 ਚ ਕਰ ਲਾ।
ਨਾ ਨਾ ਨਾ
ਉਹ ਠੀਕ ਆ, ਉਹ ਠੀਕ ਆ, ਠੀਕ ਆ,
ਠੀਕ ਆ ਹੁਣ ਤਾਂ ਫੜਾ ਸਾਈ ਯਾਰ,
ਨਾ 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 ਨਾ,
ਮੰਨ ਲੈ ਮੰਨ ਲੈ ਮੰਨ ਲੈ, ਸਾਈ ਕੱਢ ਲੈਣ ਦਾ, ਐ ਕੰਮ ਕਿਵੇਂ
ਬੰਦੇ ਖੜੇ ਨੇਗੇ ਹੋਰ।
ਸਾਈ ਸਾਈ ਸਾਈ
ਹੋਊਗਾ?
35 ਪੂਤੀ
ਕੱਢੋ ਜੀ।
ਉਹ
ਚੱਲਦੀ, ਕੱਚੀ ਗੱਲ
ਹੋਰ
ਠੀਕ ਆ,
ਮੈਂ ਤਾਂ 5 ਮੰਗਿਆ, 45 ਤੇ ਆ ਗਿਆ ਮੈਂ ਤਾਂ।
ਓਏ ਐ ਤਾਂ ਤੇਰੀ ਚੀਜ਼ ਆ ਯਾਰ, ਜੇ 10 ਮੰਗ ਲਾ।
ਹਾਂ, ਮੈਂ ਤਾਂ 45।
ਆ ਫੜਾ ਦੇਖ, ਇਸ ਤਾਂ ਤੈਥੋਂ ਨਹੀਂ ਵੀਰੇ ਕੁਛ ਲੈਣਾ, ਇਹ ਤੋਂ ਨਹੀਂ, ਉਹ ਤਾਂ ਪਾਈਆਂ ਦੇਖ ਲਾ।
ਨਾ ਨਾ, ਮੈਂ ਸਮਝ ਗਿਆ ਤੇਰੀ ਗੱਲ।
ਉਹ ਗਰੀਬ ਬੰਦਾ ਪਾਲਣ
ਓਏ ਇਹਦਾ
ਹੋਰ ਇਹ
ਵਾਲਾ ਲੈ ਲੂਗਾ ਯਾਰ,
ਪਾਲਣ ਵਾਲਾ ਬੰਦਾ,
ਪਾਲੂਗਾ ਵਿਚਾਰਾ, ਹੋਰ ਤਾਂ ਕੋਈ ਇਹ ਵੱਡਾ ਮੈਟਰ ਨਹੀਂ
ਮੈਂ
ਓਏ ਮੰਨ ਲੈ, ਇੰਨੀ
ਹੈਗਾ।
ਫਰਕ ਨਹੀਂ ਪੈਂਦਾ।
ਸੰਗਤ ਨਹੀਂ ਮੋੜਦੇ
ਵਿੱਚ ਵਿਚਾਲੇ ਕਰਾ ਦੋ, ਮੈਂ ਦੇ ਕੇ
ਹੈ
ਉਹ
ਹੁੰਦੇ, ਦੇ ਦੇ।
ਤੋਰੂੰਗਾ।
ਵੀ ਛੋਟੀ
ਫੜ ਯਾਰ, 100 ਹੋਰ ਪਾ ਲੈ,
ਗੱਲ ਤਾਂ ਹੁਣ
ਛੋਟੀ ਜੀ ਆ।
100 ਹੋਰ ਪਾ ਲੈ ਬਸ।
ਓਏ
ਉਹ ਫੜ, ਉਹ 3600 ਦੀ ਹੋ ਗਈ, ਹੋ ਗਈ
ਓ
ਓਏ, ਮੈਂ ਦੇ ਕੇ
ਯਾਰ, ਐਦੂ ਵੱਧ ਵਾਲੀ ਹੈ ਨਹੀਂ।
ਠੀਕ ਆ, ਠੀਕ ਆ, ਪਾਲਾ ਜੇਬ ਚੋਂ, ਮੰਨ ਲਾ।
ਤੋਰੂੰਗਾ ਇਹਨੂੰ।
ਓਏ ਪਾਲਣ ਵਾਲਾ
ਵੀ ਨਹੀਂ ਟੈਕ ਵਾਲੀ
ਓ ਯਾਰ
ਬੰਦਾ, ਗਰੀਬ ਬੰਦਾ
ਜਿਹੜੇ ਗਰੀਬ
ਫੜ,
ਯਾਰ।
ਚੱਲ 200 ਘੱਟ ਦੇ ਦੇ, 4000
ਆਦਮੀ ਆ, ਕੀ 5-400 ਨਾਲ
ਓਏ
ਓਏ ਕਾਹਨੂੰ,
ਤੋਂ।
ਨਹੀਂ, ਤੂੰ ਪਾ ਦੇ ਜੇਬ ਚੋਂ, ਪਾ ਦੇ।
ਆ ਫੜ, 3600 ਦੀ ਹੋ ਗਈ, 3600 ਦੀ ਹੋ
ਨਾ ਨਾ ਨਾ, ਓ
ਓਏ ਫੜਾ ਦੇ, ਫੜਾ ਦੇ। ਓ ਠੀਕ ਆ,
ਗਈ, ਹੋ ਗਈ
ਨਹੀਂ ਯਾਰ,
ਓ ਠੀਕ ਆ,
ਹੋ ਗਈ 3600 ਦੀ
ਫੜ,
ਓ ਠੀਕ ਆ, ਠੀਕ ਆ,
ਹੋ ਗਈ।
3600 ਦੀ ਹੋ ਗਈ ਯਾਰ।
ਠੀਕ ਆ,
ਗਰੀਬ ਬੰਦਾ ਯਾਰ।
ਸਾਡਾ ਉਹਨੇ ਇੰਨਾ ਕਰ ਲਿਆ, ਸਾਡਾ ਤੂੰ ਇੰਨਾ ਕੁ ਵੀ ਕਰ ਲੈ, ਕੁਛ ਨਹੀਂ ਹੁੰਦਾ।
ਠੀਕ ਹੈ।
ਅਸੀਂ ਉਹਦੇ ਵੀ ਨਹੀਂ ਕੁਛ ਲੱਗਦੇ, ਤੇਰੇ ਵੀ ਨਹੀਂ ਲੱਗਦੇ, ਗੱਲ ਕੁਛ ਨਹੀਂ, ਫੜ ਲਾ।
ਉਹ ਹੋਰ ਸੰਗਤ ਦੇ ਨਹੀਂ ਮੋੜਦੇ ਹੁੰਦੇ, ਇਹਨਾਂ ਨੇ ਕਿਹੜਾ ਲੈਣਾ ਦੇਣਾ ਕੁਛ।
ਫੜਾ ਦੇ ਇਹਨੂੰ। 500 ਆ ਗਿਆ ਵੀਰੇ ਤੇਰੇ ਕੋਲੇ ਹਨਾ, 3100 ਹੋਰ ਦੇ ਦੇ ਲਾਣੇਦਾਰਾਂ ਨੂੰ।
ਗਿਣਿਆ ਦੇ ਬਾਈ ਪੈਸੇ।
1000 ਆ, 1000 ਹੋ ਗਿਆ।
ਦੋ ਮੇਮਣੇ।
ਕੀ ਲੈਣਾ ਹੋ ਗਿਆ ਬਸ।
ਉਹ ਦਵਾਈ ਆ।
2000 ਵੀਰੇ ਆ, 3000 100 ਹੋਰ ਦੇ ਦੇ, 100 ਮੋੜ ਦੇ ਬਾਈ, ਛੋਟ ਕਰ ਦੇ ਬਾਈ ਨੂੰ ਯਾਰ।
100 ਰੁਪਿਆ ਮੋੜ ਦੇ ਬਾਈ, ਛੋਟ ਕਰ ਦੇ ਬਾਈ ਨੂੰ
ਚਲੋ ਤੁਸੀਂ ਟੁੱਟੇ ਹੋਏ ਦਿੰਦੇ ਉੱਥੇ ਐਂਟਰੀ ਤੇ ਟੁੱਟੇ ਹੋਏ ਨਹੀਂ ਹੈਗੇ ਹੁਣ ਕੋਲ।
ਤੂੰ।
ਲਿਖਾਈ ਕਰਾ ਦੇ,
ਚੱਲ ਕਰਾ ਲਓ, ਲਿਖਾਈ
ਹੈਂ?
ਲਿਖਾਈ ਕਰਾ ਦੇ।
ਕਰਾ ਦੇ ਜੀ।
ਹਾਂ ਚਲ ਉਹਦਾ ਲਿਖਾਈ, ਹਾਂ ਨਾ ਨਾ ਲਿਖਾਈ ਨਹੀਂ ਹੁੰਦੀ ਬਾਈ, ਇਹ ਗੱਲ ਗਲਤ ਮਰਾ ਛੋਟ ਊਂ ਕਰ ਦੂੰਗਾ 10-5 ਰੁਪਏ।
ਹਾਂ,
ਚੱਲ ਊਂ ਕਰਦੇ ਛੋਟ, ਕੋਈ ਨਹੀਂ, ਤੂੰ
ਉਹ
ਹਾਂ ਚੱਲ ਆ ਜਾ।
ਆਪਦੀ
100 ਤਾਂ ਦੇਣਾ ਹੀ ਹੈ ਇਹਦਾ, 100 ਤਾਂ ਮੋੜਨਾ ਹੀ ਹੈ, ਫੇਰ ਉਹਦੀ ਲਿਖਾਈ ਕਰ, ਜਿਹੜਾ 100 ਮੋੜਨਾ ਇਹਦਾ ਤਾਂ ਉਹਦੀ
ਹਾਂ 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 ਲਿਖਾਈ ਕਰਾ ਦੇਣਾ ਮੈਂ। ਹਾਂ ਹਾਂ ਲਿਖਾਈ ਕਰਾ,
ਉਹ ਲਿਖਾਈ ਕਰਾ
ਲਿਖਾਈ
ਹਾਂ ਹਾਂ ਹਾਂ
ਦੇ।
ਕਰਾ ਦੇ, ਬਾਕੀ ਇਹਨੂੰ ਦੱਸ ਵੀ ਜਿਹੜੀ ਛੋਟ ਕਰਨੀ
ਹਾਂ ਹਾਂ
10 ਵੀ ਛੋਟ ਕਰਨੀ ਉਹ
ਉਹ ਕਰ ਦੇ।
ਬਸ ਠੀਕ ਆ, ਠੀਕ ਆ, ਬਸ
ਦੇ ਦੇ ਬਸ,
ਹੋਰ ਕੀ ਹੋ ਗਿਆ?
ਠੀਕ ਆ,
ਕੀ ਹੋ ਗਿਆ?
ਠੀਕ ਹੈ।
ਉਹ ਵਾਹ ਬਾਈ,
ਬਸ ਠੀਕ ਆ, ਮੋੜ ਦੂੰਗਾ ਮੈਂ, ਮੋੜ ਦੂੰਗਾ।
ਹਾਂ।
ਓਕੇ ਬਾਈ ਜੀ, ਓਕੇ ਓਕੇ, ਖੁਸ਼ ਆ ਬਾਈ।
ਓਕੇ।
ਖੁਸ਼ ਹੈ ਤੂੰ ਵੀ? ਖੁਸ਼ ਹੈ ਬਾਈ? ਚੱਕ ਘੰਟਾ ਹੋ ਗਿਆ ਕਰੀ ਜਾਂਦਾ ਸੀਗਾ।
ਚੱਕ ਬਈ ਆ ਬਰਾੜ ਸਾਹਿਬ ਆ ਗਏ ਸਾਡੇ, ਇਹਨਾਂ ਨੇ ਕਰਿਆ ਕੰਮ ਫਤਿਹ।